ਡਿੱਠੇ ਸਭੇ ਥਾਵ ਨਹੀਂ ਤੁਝ ਜਿਹਿਆ ਦੇ ਦਵਾਰ। heritage street ਆ ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਨਾ ਇਹਨਾਂ ਨੇ ਘੋੜੇ ਤੇ ਸਵਾਰ ਦਾ ਟਾਈਮ ਤੇ ਨਾ mata sadda kaur ਦੀ ਹਵੇਲੀ ਹੁੰਦੀ ਸੀ। ਅੰਮ੍ਰਿਤਸਰ ਦਾ ਕਮਿਸ਼ਨਰ ਸੀ ਨਾ ਹਾਲ, ਇਹ ਉਹਦੇ ਨਾਂ ਤੇ ਹੀ ਹਾਲ ਗੇਟ ਆ, ਇਹਨੇ 13ਵਾਂ ਗੇਟ। ਇਹ ਆ ਜੀ khalsa college amritsar, ਇਹ gurdwara chhehrta sahib, ਗੁਰਦੁਆਰਾ ਸੰਨ ਸਾਹਿਬ ਬਾਸਰ ਕੇ ਗਿੱਲਾਂ, ਗੁਰਦੁਆਰਾ ਬੀੜ ਬਾਬਾ ਬੁੱਢਾ ਜੀ। ਤੇ ਕਿੰਨੀ ਸ਼ਾਨਦਾਰ ਪੱਧਰੀ ਇੱਕ ਵੱਢੋਂ ਜਾਂ ਕਣਕ ਜਿਹੜੇ ਤੇ ਬਸੰਤ ਰੁੱਤ ਚੱਲਣ ਡਈ ਤੇ ਪੂਰਾ ਬਸੰਤੀ ਰੰਗ ਇਹਨੇ ਕੱਢਿਆ ਤੇ ਬਹੁਤ ਸ਼ਾਨਦਾਰ। ਇਹ ਸੜਕ ਜਿਹੜੀ gurdwara tahla sahib ਨੂੰ। ਅੱਖੀਂ ਕੁਦਰਤ ਕੰਨੀ ਬਾਣੀ ਮੁਖ ਆਖਣ ਸਚ ਨਾਮ। ਇਹ ਤੁਕ ਜਿਹੜੀ ਹੈ ਨਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਆ ਬਸੰਤ ਰਾਗ 'ਚ ਉਚਾਰਨ ਕੀਤੀ ਗਈ ਆ। ਤੇ ਆਹ ਜਿਹੜੀ ਹੈਗੀ ਹੈ ਨਾ ਸਾਰਾ ਵਾਤਾਵਰਨ ਇਹ ਜਿਹੜਾ ਵਾ ਆਪਣੇ ਆਪ ਨੂੰ ਕੋਸ਼ਿਸ਼ ਕਰਦਾ ਹੈ ਤੁਕ ਤੇ ਪੂਰਾ ਉਤਰਨ ਲਈ। ਆਹ ਸਾਹਮਣੇ ਵੇਖੋਗੇ ਨਾ ਦੋਵੇਂ ਪਾਸੇ ਦਰਖਤ ਲੱਗੇ ਆ ਤੇ ਆਹ ਨਾਲ ਜਿਹੜੀ ਆ ਨਾ ਨਹਿਰ ਚੱਲਦੀ ਪਈ ਆ, ਕੁਦਰਤ ਦਾ ਅਨਮੋਲ ਖਜ਼ਾਨਾ। ਤੇ ਨਾਲ ਆ ਸਪੀਕਰਾਂ ਦੇ ਵਿੱਚ ਨਾ ਇਹ ਜਿਹੜੇ ਸ਼ਬਦ ਆ, ਬਾਣੀ ਜਿਹੜੀ ਆ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਿਹੜੀ ਆ ਉਚਾਰਨ ਕੀਤੀ ਜਾ ਰਹੀ ਹੈ। ਬਾਕੀ ਜਦੋਂ ਸੱਚ ਨਾਮ ਦੀ ਗੱਲ ਕਰਦੇ ਆ ਤੇ ਫਿਰ ਇਸ ਸਥਾਨ ਤੇ ਨਾ ਜਿਹੜਾ ਬਹੁਤ ਵਧੀਆ ਇਕਾਂਤ ਤੇ ਬੜਾ ਵਧੀਆ ਜਿਹੜਾ ਨਾ ਇਹ ਮਾਹੌਲ ਆ ਸਵੇਰ ਦੇ ਟਾਈਮ ਤੇ ਮਹਾਰਾਜ ਦਾ ਨਾਂ ਲੈਣ ਦਾ। ਤੇ ਆਹ ਸਾਰਾ ਜਿਹੜਾ ਹੈਗੀ ਆ ਨਾ ਲੰਗਰ ਲਾਇਆ ਆਕਸੀਜਨ ਦਾ, ਇਹ ਜਿਹੜੇ ਆ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਆ ਨਾ, ਇਹਨਾਂ ਨੇ ਮਤਲਬ ਕੋਸ਼ਿਸ਼ ਕਰਕੇ ਸਾਰਾ ਕੁਝ ਕੀਤਾ। ਤੇ ਬਹੁਤ ਅਸੀਂ ਸਾਰੇ ਲੋਕ ਜਿਹੜੇ ਧੰਨਵਾਦੀ ਆ ਜਿਨ੍ਹਾਂ ਨੇ ਆਹ 2 ਕਿਲੋਮੀਟਰ ਇੱਥੋਂ ਸਿੱਧੀ ਜਾਂਦੀ ਜੇ, 2 ਕਿਲੋਮੀਟਰ ਇਸੇ ਤਰ੍ਹਾਂ ਚੱਲਦੀ ਤੇ ਅੱਗੇ ਇਹਨਾਂ ਨੇ ਫੇਰ ਸ਼ੁਰੂ ਕਰ ਦਿੱਤਾ ਲਗਭਗ 2 ਕਿਲੋਮੀਟਰ ਦਾ, 4 ਕਿਲੋਮੀਟਰ ਦਾ ਟਰੈਕ ਆਉਣ ਜਾਣ 8 ਕਿਲੋਮੀਟਰ ਹੋ ਜਾਂਦਾ। ਤੇ ਬਹੁਤ ਵਧੀਆ ਇਹਨਾਂ ਨੇ ਜਿਹੜਾ ਨਾ ਗ੍ਰੀਨ ਬੈਲਟ ਜਿਹੜੀ ਆ ਨਾ ਸੈਰਗਾਹ ਇੱਥੇ ਬਣਾਈ ਆ। ਵੀਡੀਓ ਨੂੰ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਤੇ ਵੱਡਿਆਂ ਛੋਟਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਹੁਣ ਅੱਜ ਮੈਂ ਨਾ ਚੱਲਿਆ ਵਾਂ ਇੱਥੇ ਲੰਮੀ ਰਾਈਡ ਤੇ, ਤੇ ਸ਼ਹਿਰ ਦੀਆਂ ਖਾਸ ਖਾਸ ਜਗ੍ਹਾਵਾਂ ਨੂੰ ਨਾ ਮੈਂ ਵਿਖਾਉਣ ਦੀ ਕੋਸ਼ਿਸ਼ ਕਰਾਂਗਾ ਤੇ ਨਾਲ ਮੈਂ ਕੋਸ਼ਿਸ਼ ਕਰੂੰਗਾ ਮੇਰੇ ਨਾਲ ਦਾ ਸਾਥੀ ਵੀ ਇੱਕ ਹੈਗਾ ਅੱਗੇ ਜਾ ਕੇ ਬਲਜੀਤ ਸਿੰਘ, ਨੂੰ ਨਾਲ ਲੈ ਕੇ ਚੱਲਦੇ ਹਾਂ ਤੇ ਦੇਖਦੇ ਹਾਂ ਸ਼ਹਿਰ ਦੀਆਂ ਖਾਸ ਖਾਸ ਥਾਵਾਂ ਤੇ ਕੀ ਆ ਉੱਥੇ ਖਾਸ।
ਜੈਸੇ ਰਾਮ ਨਾਮ ਰਵ ਰਹੀਐ, ਜੈਸੇ ਰਾਮ ਨਾਮ।
ਇਸ ਵੇਲੇ ਮੈਂ ਖੜ੍ਹਾ ਜੀ ਡਿੱਠੇ ਸਭੇ ਥਾਂ ਨਹੀਂ ਤੁਝ ਜਿਹਿਆ ਦੇ ਦਵਾਰ ਤੇ। ਤੇ ਇਹ ਆ ghanta ghar ਚੌਂਕ ਤੇ ਆਲਾ ਦੁਆਲਾ ਮੈਂ ਤੁਹਾਨੂੰ ਦਿਖਾ ਦਿੰਦਾ। ਇੱਥੋਂ ਹੀ ਸਾਰਾ Amritsar ਜਿਹੜਾ ਵਸਿਆ ਨਾ, ਇਹ ਗੁਰਾਂ ਦੇ ਨਾਂ ਤੇ ਹੀ ਵਸਿਆ। ਇੱਥੇ Amritsar ਗੁਰਾਂ ਨੇ ਵਸਾਇਆ ਤੇ ਗੁਰੂ ਦੀ ਨਗਰੀ ਆ। ਗੁਰੂ ਰਾਮਦਾਸ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਆਪਾਂ ਨਾ ਇੱਥੋਂ ਹੁਣ ਅੱਗੇ ਜਿਹੜਾ ਨਾ ਆਹ ਆਪਣਾ ਜਲਿਆਂਵਾਲਾ ਬਾਗ ਤੇ ਅੱਗੇ ਫਿਰ hall bazar ਤੇ ਫਿਰ Khalsa College ਤੇ ਇਸ ਤਰ੍ਹਾਂ ਜਿਹੜਾ ਹੁੰਦੇ ਹੋਏ ਨਾ ਤੇ ਪੂਰਾ ਚੱਕਰ ਦੱਖਣੀ ਦਾ ਕੱਢਣਾ Amritsar ਦਾ ਜਿਹੜਾ ਬਾਹਰ ਬਾਹਰ। ਤੇ ਸਾਈਕਲ ਤੇ ਆ ਮੈਂ, ਆ ਮੇਰਾ ਸਾਈਕਲ ਆ, ਆ ਖੜਾ, ਤੇ ਚੱਲਦੇ ਹਾਂ ਜੀ ਫਿਰ। Heritage street ਆ ਤੇ ਮੈਂ ਹੌਲੀ ਹੌਲੀ ਜਿਹੜਾ ਨਾ ਸਾਈਕਲ ਤੇ ਚੱਲਣ ਡਿਆ। ਤੇ ਸਫਾਈ ਦਾ ਬੜਾ ਧਿਆਨ ਰੱਖਿਆ ਜਾਂਦਾ ਜੇ ਇਹਦੇ ਵਿੱਚ। ਵੇਖੋ, ਸਵੇਰ ਦੇ ਟਾਈਮ ਤੋਂ ਲੱਗੇ ਹੁੰਦੇ ਆ ਕੇ ਤੇ ਬਹੁਤ ਜਿਹੜੀ ਨਾ ਸਾਫ਼ ਤੇ ਸੁਥਰੀ ਜਿਹੜੀ ਬਣ ਗਈ। ਜਿੰਨਾ ਪਹਿਲਾਂ ਵੇਖੀ ਹੋਊਗੀ ਨਾ ਅੱਜ ਤੋਂ ਕੋਈ 15 ਕੁ ਸਾਲ, ਤੇ ਬਹੁਤ ਫਰਕ ਆ। ਲਗਭਗ 250-300 ਗਜ ਦੀ ਦੂਰੀ ਤੇ ਹੀ ਨਾ ਤੇ ਜਲਿਆਂਵਾਲਾ ਬਾਗ ਆ। ਆਹ ਜਲਿਆਂਵਾਲਾ ਬਾਗ ਜੀ। ਤੇ ਇੱਦਾਂ ਹੀ ਚੱਲਦੇ ਚੱਲਦੇ। ਸਵੇਰ ਦੇ ਟਾਈਮ ਨਾ ਹਾਲੇ ਇੱਥੇ ਮਤਲਬ ਚਹਿਲ ਪਹਿਲ ਹੈਗੀ ਆ ਤੇ ਪਰ ਜਦੋਂ ਦਿਨ ਚੜ੍ਹ ਜਾਂਦਾ, ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਜੇ। ਸਵੇਰ ਦੇ ਟਾਈਮ ਸ਼ੂਟਿੰਗ ਕਰਦੇ ਆ ਪੂਰੀ ਵਧੀਆ। ਆਹ ਨਾ ਫੁਹਾਰੇ ਵਾਲੇ ਚੌਂਕ ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਨਾ ਇਹਨਾਂ ਨੇ ਘੋੜੇ ਤੇ ਸਵਾਰ ਦਾ ਬੁੱਤ ਲਾਇਆ। ਥੱਲੇ ਜਰਨੈਲਾਂ ਦੀ ਜਿਹੜੀਆਂ ਨਾ ਉਹ ਬੁੱਤ ਬਣਾਏ ਹੋਏ ਆ। ਤੇ ਆਹ ਜਿਹੜਾ ਨਾ ਸਾਰਿਆਂ ਨਾਲੋਂ ਵੱਡਾ ਜਿਹੜਾ ਇਹ ਜਗ੍ਹਾ ਵਾ ਜਿੱਥੇ ਲੋਕ ਜਿਹੜੇ ਫੋਟੋ ਬਹੁਤ ਖਿੱਚਦੇ ਆ। ਤੇ ਇੱਧਰਲੇ ਪਾਸੇ ਜਦੋਂ ਆਪਾਂ ਆਉਂਦੇ ਆ ਤੇ ਆਹ ਧਰਮ ਸਿੰਘ ਮਾਰਕੀਟ ਆ। ਇਹ ਬਹੁਤ ਵਧੀਆ ਜਿਹੜਾ ਆਰਕੀਟੈਕਟ ਗਿਣਿਆ ਗਿਆ ਸੀ। ਤੇ ਆਹ ਸਾਰੀ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਆ। ਇਹ ਜਿਹੜਾ 1897 ਚ ਜਿਹੜਾ ਯੁੱਧ ਹੋਇਆ ਨਾ ਸਾਰਾਗੜ੍ਹੀ ਕਿਲ੍ਹੇ ਤੇ, ਜਿਹੜਾ 21 ਸਿੰਘ ਜਿਹੜੇ ਉਹ 'ਚ ਸ਼ਹੀਦ ਹੋਏ ਤੇ ਉਹਨਾਂ ਨੇ ਆਪਣੀਆਂ ਜਾਨਾਂ ਵਾਰਤੀਆਂ, ਪਰ ਉਹ ਕਬਜ਼ਾ ਨਹੀਂ ਛੱਡਿਆ। ਤੇ ਉਹਨਾਂ ਦੀ ਯਾਦ 'ਚ ਆ। ਤੇ ਇਸ ਟਾਈਮ ਤੇ ਬ੍ਰਿਟਿਸ਼ ਸਰਕਾਰ ਨੇ ਨਾ ਵਿਕਟੋਰੀਆ ਕਰਾਸ ਜਿਹੜਾ ਨਾ ਸਾਰਿਆਂ ਨਾਲੋਂ ਵੱਡਾ ਇਹਨਾਂ ਦਾ ਅਵਾਰਡ ਗਿਣਿਆ ਗਿਆ, ਉਹ ਜਿਹੜਾ 21 ਦੇ 21 ਸਿੰਘਾਂ ਨੂੰ ਦਿੱਤਾ ਸੀ। ਤੇ ਇਹਨਾਂ ਦੀ ਆ ਕੁਰਬਾਨੀ ਕਾਰਨ ਹੀ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਆ ਜਿਹੜਾ ਨਾ ਗੁਰਦੁਆਰਾ ਸਥਾਪਿਤ ਕੀਤਾ। ਸਾਰਾਗੜ੍ਹੀ ਨਿਵਾਸ ਆ ਜਿਹੜਾ ਇਹ ਸ਼ਰਧਾਲੂਆਂ ਲਈ ਜਿਹੜੀ ਨਾ ਰਿਹਾਇਸ਼ ਲਈ ਬਣਾਇਆ, ਤਾਂ ਬਹੁਤ ਸ਼ਾਨਦਾਰ ਆ। ਤੇ LED ਦੀ ਗੱਲ ਕਰਦੇ ਆ, ਇੱਧਰ LED ਚੱਲਦੀ ਜੇ ਤੇ ਕੀਰਤਨ ਰਿਲੇ ਹੋ ਰਿਹਾ। ਤੇ ਜੇ ਦੂਜੇ ਪਾਸੇ ਜਿਹੜੀ ਵੇਖੀਏ ਤੇ ਸਰਕਾਰੀ LED ਆ, ਉਹ ਬਿਲਕੁਲ ਬਲੈਂਕ ਆ। ਕਈ ਕਈ ਆ ਜਿਹੜੀ ਸਾਹਮਣੇ ਇਮਾਰਤ ਤੁਸੀਂ ਦੇਖ ਰਹੇ ਹੋ ਨਾ, ਇਹ ਕਿਸੇ ਟਾਈਮ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸੱਸ mata sadda kaur ਦੀ ਹਵੇਲੀ ਹੁੰਦੀ ਸੀ। ਤੇ ਉਸ ਤੋਂ ਬਾਅਦ ਜਦੋਂ ਬ੍ਰਿਟਿਸ਼ ਰਾਜ ਆਇਆ ਤੇ ਉਸ ਟਾਈਮ ਤੇ ਅੰਮ੍ਰਿਤਸਰ ਦਾ ਕਮਿਸ਼ਨਰ ਜਿਹੜਾ ਹਾਲ ਜਿਹੜਾ ਲੱਗਾ ਤੇ ਉਹਨੂੰ ਇਹਨੇ ਦੁਬਾਰਾ ਮੁਰੰਮਤ ਕਰਾ ਕੇ ਤੇ ਇਹਦਾ ਨਾਂ ਜਿਹੜਾ ਨਾ ਟਾਊਨ ਹਾਲ ਜਿਹੜਾ ਨਾ ਰੱਖਿਆ। ਤੇ ਉਸ ਤੋਂ ਬਾਅਦ ਫਿਰ ਇੱਥੇ ਕੋਤਵਾਲੀ ਬਣੀ ਤੇ ਨਾਲ ਜਿਹੜਾ ਵਾ ਕਾਰਪੋਰੇਸ਼ਨ ਦਾ ਦਫ਼ਤਰ ਤੇ ਅੱਜ ਆ ਕੈਫੇ ਹਾਊਸ ਤੇ ਜਿਹੜਾ ਵਾ partition mesueum ਜਿਹੜਾ ਵਾ ਇਹ 'ਚ ਇਹਨਾਂ ਨੇ ਖੋਲ੍ਹਿਆ। ਤੇ ਇੱਧਰ ਆ ਜਿਹੜਾ ਨਾ ਇਹ ਟਾਊਨ ਹਾਲ ਸਕੂਲ ਹੁੰਦਾ ਸੀ, ਜਿਹੜਾ ਹੁਣ ਅੱਜ ਜਿਹੜਾ ਵਾ ਇਹ ਬਣਿਆ ਵਾ, ਇਹ ਪਾਰਕਿੰਗ ਲੋਟ ਬਣਿਆ ਹੋਇਆ ਵਾ। mata sadda kaur ਜਿਹੜੀ ਆ ਨਾ, ਇਹਦੀ ਬਹੁਤ ਦੇਣ ਆ ਸਿੱਖ ਰਾਜ ਨੂੰ ਉਸਾਰਨ 'ਚ, ਜਿਹੜੀ ਇਹਦੀ ਬਹੁਤ ਵੱਡੀ ਭੂਮਿਕਾ, ਜਿਹਨੂੰ ਬਹੁਤ ਜ਼ਿਆਦਾ ਜਿਹੜਾ ਨਾ ਅਣਗੌਲਿਆ ਕੀਤਾ ਹੋਇਆ ਵਾ। ਤੇ ਇਹ mata sadda kaur ਦੀ ਹਵੇਲੀ ਆ ਜਿਹੜੀ ਅੱਜ partition mesueum ਦੇ ਰੂਪ ਦੇ ਵਿੱਚ ਜਿਹੜੀ ਇਸ ਵੇਲੇ ਹੈ। ਅੱਗੇ ਜਾ ਰਹੇ ਹਾਂ katra jemal singh ਵੱਲ ਤੇ ਨਾਲ hall bazar ਉੱਧਰ, ਤੇ ਫਿਰ ਅੱਗੇ ਜਾਵਾਂਗੇ ਸਟੇਸ਼ਨ ਤੇ, ਤੇ ਖਾਲਸਾ ਕਾਲਜ। ਆਹ ਜਿਹੜਾ ਸਾਹਮਣੇ ਨਾ ਭਰਾਵਾਂ ਦਾ ਢਾਬਾ ਵਾ, ਜਿਹੜਾ ਬੜਾ ਮਸ਼ਹੂਰ ਆ ਤੇ ਇੱਥੇ ਬੜੀ ਰੌਣਕ ਲੱਗੀ ਰਹਿੰਦੀ ਖਾਣ ਪੀਣ ਵਾਲਿਆਂ ਦੀ। ਤੇ heritage street ਲਗਭਗ ਇੱਥੇ ਖਤਮ ਹੋ ਜਾਂਦੀ ਆ, ਗੇਟ ਤੋਂ ਸ਼ੁਰੂ ਹੁੰਦੀ ਆ। ਦੂਜੇ ਪਾਸੇ ਜਿਹੜਾ hall bazar ਵੱਲੋਂ ਵੀ ਇਸੇ ਤਰ੍ਹਾਂ ਹੀ ਗੇਟ ਆ ਤੇ ਇੱਧਰੋਂ ਇਹ ਆ। ਤੇ ਸੜਕ ਉੱਪਰ ਖਾਬੜ ਆ। ਜਿਹੜਾ ਨਾ ਸਾਰਾ katra jemal singh ਤੇ ਆ ਸਾਰਾ ਇੱਥੇ ਕੱਪੜੇ ਦੀ ਬਹੁਤ ਵੱਡੀ ਜਿਹੜੀ ਆ ਵਪਾਰਕ ਮੰਡੀ ਆ, ਇੱਕ ਹਿਸਾਬ ਨਾਲ ਕਹਿ ਲਓ, ਬਾਜ਼ਾਰ ਕਹਿ ਲਓ, ਬਹੁਤ ਰਸ਼ ਹੁੰਦਾ, ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਮਿਲਦੀ ਆ। ਮੈਂ ਅੰਦਰ ਆ ਸਾਰਾ ਇੱਕ ਚੱਕਰ ਕਟਾ ਦਿੰਦਾ ਇੱਧਰ ਦਾ। ਆ ਸਾਰਾ ਜਿਹੜਾ ਨਾ ਅੱਗੇ ਤੱਕ ਆ katra jemal singh. ਆਹ ਹੈਗਾ ਜੀ ਅੰਮ੍ਰਿਤਸਰ ਦਾ 13ਵਾਂ ਗੇਟ, ਹਾਲ ਗੇਟ, ਤੇ ਪਿੱਛੇ ਆ hall bazar.
ਹਾਂਜੀ, ਅਸੀਂ ਇੱਥੇ ਰਹਿੰਦੇ ਆ ਤੇ hall bazar ਦਾ ਮਤਲਬ ਅਸੀਂ ਸਮਝਦੇ ਚੌੜਾ ਬਾਜ਼ਾਰ, ਤੇ ਪਰ ਨਹੀਂ, ਇਹ ਵੀ ਕਮਿਸ਼ਨਰ ਜਿਹੜਾ ਹੈਗਾ ਸੀ ਨਾ ਬ੍ਰਿਟਿਸ਼ ਰਾਜ ਸਮੇਂ, ਜਿਹੜਾ Amritsar ਦਾ ਕਮਿਸ਼ਨਰ ਸੀ ਨਾ ਹਾਲ, ਇਹ ਉਹਦੇ ਨਾਂ ਤੇ ਹੀ ਹਾਲ ਗੇਟ ਆ। ਇਹਨੇ 13ਵਾਂ ਗੇਟ ਬਣਾਇਆ ਸੀ। ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ 12 ਹੁੰਦੇ ਸੀ। ਤੇ ਆਹ ਮਗਰ ਜਿਹੜਾ ਨਾ ਇਹ hall bazar ਆ, ਬਹੁਤ ਰੌਣਕ ਵਾਲਾ ਜਿਹੜਾ ਇਹ ਹੈਗਾ। ਤੇ ਬਾਕੀ ਇਹਦਾ ਆਲਾ ਦੁਆਲਾ ਜਿਹੜਾ ਨਾ ਆਹ ਮੈਂ ਸਰਕਲ 'ਚ ਖਲੋ ਕੇ ਬਣਾਉਣ ਡਿਆ। ਤੇ ਆਹ ਵਾ ਇਹ ਸ਼ਹੀਦ ਊਧਮ ਸਿੰਘ ਜੀ ਦਾ ਬੁੱਤ ਲੱਗਾ, ਮੈਂ ਤੁਹਾਨੂੰ ਸਾਹਮਣੇ ਪਾਸੋਂ ਦਰਸ਼ਨ ਕਰਾਉਣਾ। ਤੇ ਆਹ ਜੁੱਤੀਆਂ ਦੀ ਮਾਰਕੀਟ ਇੱਥੇ ਬਹੁਤ ਵੱਡੀ। ਆਹ ਜੇ ਸ਼ਹੀਦ ਊਧਮ ਸਿੰਘ ਦਾ ਬੁੱਤ, ਜਿਹਨੇ ਜਲ੍ਹਿਆਂ ਵਾਲੇ ਬਾਗ ਦਾ ਜਿਹੜਾ ਨਾ ਬਦਲਾ ਜਿਹੜਾ ਕਈ ਸਾਲਾਂ ਬਾਅਦ ਜਾ ਕੇ ਉੱਥੇ ਉਹਨਾਂ ਦੀ ਧਰਤੀ 'ਚ ਜਾ ਕੇ ਲਿਆ ਸੀ। ਆਹ ਨਾ Amritsar ਦਾ ਹੈਗਾ ਜੇ ਰੇਲਵੇ ਸਟੇਸ਼ਨ। ਤੇ ਜਦੋਂ ਤੁਸੀਂ ਵੇਖਦੇ ਨਾ 1931 'ਚ ਇਹ ਬਣਿਆ ਵਾ, ਤੇ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਜੇ। ਤੇ ਗੱਲ ਤੇ ਉੱਥੇ ਆ ਜਾਂਦੀ ਹੈ ਨਾ, ਸਤਿੰਦਰ ਸਰਤਾਜ ਦਾ ਜਿਹੜਾ ਹੈਗਾ ਨਾ ਗਾਣਾ, ਉਹ ਬੜਾ ਢੁਕਦਾ। ਇੱਕ ਗੱਲ ਮੰਨਣੀ ਪੈਣੀ ਆ, ਜੋ ਅੰਗਰੇਜ਼ ਕਰ ਗਏ ਨੇ, ਰਫਤਾਰ ਤਰੱਕੀ ਵਾਲੀ ਉਹ ਤੇਜ਼ ਕਰ ਗਏ ਨੇ। ਇੱਕ ਵੀ ਮੇਰੇ ਖਿਆਲ ਲਾਈਨ ਇਹਨਾਂ ਨੇ ਉਹਨਾਂ ਤੋਂ ਬਾਅਦ ਵਿਛਾਈ ਨਹੀਂ ਹੋਣੀ। ਤੇ ਚਲੋ ਆਹ ਖੜਾ ਆਪਣਾ ਸ਼ੇਰ ਚੱਲ। ਇਹ ਆਈ Khalsa college Amritsar, 1892 ਚ ਬਣਿਆ ਸੀ ਜੇ, 300 ਏਕੜ 'ਚ ਬਣਿਆ ਤੇ ਸਰ ਗੰਗਾ ਰਾਮ ਨੇ ਇਹਦਾ ਨਕਸ਼ਾ ਤਿਆਰ ਕੀਤਾ ਸੀ। ਤੇ ਬਹੁਤ ਪੁਰਾਣੀ ਇਮਾਰਤ ਉਸੇ ਤਰ੍ਹਾਂ ਇਹਨਾਂ ਨੇ ਸਾਂਭੋ ਸੰਭਾਲ ਕੀਤੀ ਆ। ਤੇ ਇਹ ਖਾਲਸਾ ਕਾਲਜ ਜਿਹੜਾ ਨਾ ਇਹ ਹਿਸਾਬ ਨਾਲ ਉਸ ਟਾਈਮ ਤੇ ਰਲ ਮਿਲ ਕੇ ਸਿੱਖਾਂ ਨੇ ਬਣਾਇਆ ਸੀ, ਪਰ ਸਾਰਿਆਂ ਨੂੰ ਇਹਨਾਂ ਨੇ ਨਾ ਵਿੱਚ ਓਨੀ ਓਨੀ ਮਾਨਤਾ ਦਿੱਤੀ ਸੀ, ਭਾਵੇਂ ਕੋਈ ਹਿੰਦੂ ਆਇਆ, ਮੁਸਲਮਾਨ ਆਇਆ। ਕਹਿੰਦੇ ਪਹਿਲੇ ਜਿਹੜੇ ਵਿਦਿਆਰਥੀ ਹੈ ਨਾ, ਇੱਕ ਸਿੱਖ, ਇੱਕ ਮੁਸਲਮਾਨ, ਇੱਕ ਹਿੰਦੂ ਸੀ ਤੇ ਇੱਕ ਈਸਾਈ ਸੀ ਇਸ ਕਾਲਜ ਦਾ। ਤੇ ਮੈਂ ਲੰਘਦਾ ਲੰਘਦਾ ਖਲੋ ਕੇ ਜਿਹੜਾ ਇਹਨੂੰ ਕੈਪਚਰ ਕਰਨ ਡਿਆ ਸੜਕ ਤੇ। ਲਓ ਜੀ, ਇਹ ਆ guru nanak dev university, ਹੈ ਨੀ। ਤੇ ਇਹਦੀ ਐਂਟਰੈਂਸ ਵੇਖਿਓ, ਸਾਰੇ ਪਾਸੇ ਜਦੋਂ ਆਪਾਂ ਅੰਦਰ ਵੜਦੇ ਆ ਨਾ, ਇੱਕ ਮਤਲਬ ਵਾਤਾਵਰਨ ਹੀ ਬਦਲ ਜਾਂਦਾ। ਜਦੋਂ ਆਪਾਂ ਸਾਹ ਲੈਂਦੇ ਆ ਨਾ ਤੇ ਆਨੰਦ ਜਿਹਾ ਹੀ ਆ ਜਾਂਦਾ ਜੀ। ਮੈਂ ਖੜਾ guru nanak dev university ਦੇ ਅੰਦਰ ਤੇ ਇਹ 1969 ਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜਵੇਂ ਆਪਣੇ 500 ਸਾਲਾ ਸ਼ਤਾਬਦੀ ਨੂੰ ਸਮਰਪਿਤ ਬਣੀ ਹੋਈ ਆ। ਤੇ ਆਲਾ ਦੁਆਲਾ ਜਦੋਂ ਵੇਖੋਗੇ ਨਾ ਤਾਂ ਦਰਖਤ ਹੀ ਦਰਖਤ ਦਿਸਣਗੇ। ਤੇ 400 ਏਕੜ 'ਚ ਬਣੀ ਜੇ, ਤੇ ਜਿਹੜੇ ਘੱਟੋ ਘੱਟ 40% ਜਿਹੜੇ ਇਹਦੇ ਹਰਿਆਵਲ ਇੱਥੇ ਆ Amritsar ਦੀ।
ਤੇ ਸਾਰਾ Amritsar ਜਿਹੜਾ ਵਾ ਉਹ ਪਤਾ ਨਹੀਂ ਕਿੰਨੇ ਹਜ਼ਾਰ ਏਕੜ 'ਚ ਹੋਊਗਾ, ਪਰ ਇੱਥੇ ਜਿਹੜਾ ਨਾ ਕੁੱਲ ਦਰਖਤ ਜੇ ਲਾਈਏ ਨਾ Amritsar ਦੇ 40% ਦਰਖਤ ਇਹਦੇ ਵਿੱਚ ਹੋਣਗੇ। ਤੇ ਬਹੁਤ ਸ਼ਾਨਦਾਰ ਯੂਨੀਵਰਸਿਟੀ ਆ ਤੇ ਗਰਾਊਂਡਾਂ ਜਿਹੜੀਆਂ ਵਾ ਬਹੁਤ ਆਧੁਨਿਕ ਤਰੀਕੇ ਦੀਆਂ ਬਣੀਆਂ। ਤੇ ਜਿਹੜੇ ਇਹਨਾਂ ਦੇ ਪ੍ਰਬੰਧਕ ਆ, ਇਹ ਵੀ ਜਿਹੜੇ ਆ ਨਾ ਬੜੇ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਇਹਨੂੰ ਮਤਲਬ ਦਰਖਤਾਂ ਨਾਲ ਐਂ ਹਰਿਆ ਭਰਿਆ ਰੱਖਿਆ ਸ਼ੁਰੂ ਤੋਂ ਲੈ ਕੇ ਹੁਣ ਤੱਕ। ਤੇ ਛੇਹਰਟਾ ਚੌਂਕ ਜਿਹੜਾ ਨੋਰਮਲੀ ਆਪਾਂ ਜਦੋਂ ਬੱਸ ਸਟੈਂਡ ਤੇ ਜਾਂਦੇ ਹਾਂ ਨਾ, ਤੇ ਉਸ ਟਾਈਮ ਤੇ ਛੇਹਰਟਾ ਛੇਹਰਟਾ ਦੀ ਆਵਾਜ਼ ਆਉਂਦੀ, ਉਹ ਆ ਛੇਹਰਟਾ ਜੀ। ਅਸਲ 'ਚ ਇੱਥੇ ਨਾ ਥਰੀ ਵੀਲਰ ਆਉਂਦੇ ਤਾਂ ਜ਼ਿਆਦੇ ਆ, ਕਿਉਂਕਿ ਮਗਰ ਸਟੋਪੇਜ ਬਹੁਤ ਆ। ਤੇ ਜਿਵੇਂ ਸ਼ੁਰੂ ਹੋ ਕੇ ਰੇਲਵੇ ਸਟੇਸ਼ਨ ਤੇ ਅੱਗੇ ਪੁਤਲੀ ਘਰ ਤੇ ਫਿਰ ਖਾਲਸਾ ਕਾਲਜ, ਯੂਨੀਵਰਸਿਟੀ, ਖੰਡ ਵਾਲਾ, ਕਈ ਸਟੋਪ ਆ ਜਾਂਦੇ ਆ। ਤਾਂ ਕਰਕੇ ਆਪਾਂ ਪਹੁੰਚ ਗਏ gurdwara chhehrta sahib. ਇਹ Amritsar ਤੋਂ ਕੋਈ ਨਾ 8 ਕਿਲੋਮੀਟਰ ਦੂਰ ਹੋਣਾ। ਬਹੁਤ ਖੁੱਲ੍ਹਾ ਕੰਪਲੈਕਸ ਇਹਨਾਂ ਨੇ ਬਣਾ ਦਿੱਤਾ ਤੇ ਬਹੁਤ ਸ਼ਾਨਦਾਰ ਆ, ਦੇਖ ਕੇ ਮਨ ਬਹੁਤ ਖੁਸ਼ ਹੋਇਆ। ਤੇ ਬਲਜੀਤ ਵੀਰਾ ਮੇਰਾ ਆਇਆ ਨਹੀਂ ਤੇ ਮੈਂ ਉਹਨੂੰ ਉੱਥੇ ਉਡੀਕਦਾ ਰਿਹਾ ਖਾਲਸਾ ਕਾਲਜ ਲਾਗੇ, ਤੇ ਉਹਦੇ ਕੋਲ ਲੁਕ ਵੀ ਹੋ ਸਕਦਾ ਸੀ। ਤੇ ਹੁਣ ਸਾਈਕਲ ਜਿਹੜਾ ਕਿਤੇ ਖਿਲਾਰ ਹੁੰਦਾ, ਇੱਦਾਂ ਰੱਖਦੇ ਨਹੀਂ ਛੇਤੀ। ਤੇ ਚਲੋ ਹੁਣ ਇਸੇ ਤਰ੍ਹਾਂ ਹੀ ਨਾ ਨਾਲੇ ਬਾਹਰੋਂ ਦਰਸ਼ਨ ਕਰ ਲੈਂਦੇ, ਫਿਰ ਕਿਸੇ ਦਿਨ ਆ ਕੇ ਅੰਦਰੋਂ ਦਰਸ਼ਨ ਕਰਾਂਗੇ। ਬਸੰਤ ਪੰਚਮੀ ਇੱਥੇ ਬਹੁਤ ਲੱਗਦੀ ਆ, ਪਤੰਗਬਾਜ਼ੀ ਵੀ ਉਸ ਟਾਈਮ ਤੇ ਇੱਥੇ ਹੁੰਦੀ ਆ। ਪਰ ਇਹ ਗੁਰੂ ਘਰ ਜਿਹੜਾ ਨਾ, ਪਹਿਲਾਂ ਇੰਨੀ ਆਲਾ ਦੁਆਲਾ ਨਾ ਇੰਨਾ ਖੁੱਲ੍ਹਾ ਨਹੀਂ, ਹੁਣ ਬਹੁਤ ਖੁੱਲ੍ਹਾ ਤੇ ਵਿਸ਼ਾਲ ਬਣਾ ਦਿੱਤਾ, ਬਹੁਤ ਵਧੀਆ ਲੱਗਾ। ਇੱਕ ਚੀਜ਼ ਵੇਖਿਓ ਜੇ, ਆਹ ਜਿਹੜੀ ਸੜਕ ਬਣ ਡਈ ਆ ਨਾ, ਬਹੁਤ ਹਾਈਟ ਤੇ ਆ, ਲਗਭਗ 25-30 ਫੁੱਟ ਉੱਚੀ ਹੋਣੀ ਆ ਇੱਥੇ ਕੁ। ਤੇ ਇਹਨੇ ਜ਼ਮੀਨਾਂ ਨੂੰ ਦੋ ਦੋ ਹਿੱਸਿਆਂ 'ਚ ਵੰਡਤਾ ਤੇ ਪੰਜਾਬ ਦੀ ਬਹੁਤ ਸਾਰੀ ਜ਼ਮੀਨ ਵੰਡ ਲਈ ਆ। ਚਲੋ ਤਰੱਕੀ ਲਈ ਬਹੁਤ ਵਧੀਆ ਤੇ ਮਹਾਰਾਜ ਕਰੇ ਕੋਈ ਚੰਗਾ ਰਿਜ਼ਲਟ ਇਹਦਾ ਨਿਕਲੇ। ਇਹ ਨਾ ਹੋਵੇ ਜ਼ਮੀਨ ਵੀ ਗਈ ਤੇ ਬਾਅਦ 'ਚ ਕਾਰੋਬਾਰ ਵੀ ਕੋਈ ਉਹੋ ਜਿਹਾ ਬਣੇ ਨਾ। ਤੇ ਆਹ ਹਰ ਥਾਂ ਥਾਂ ਤੇ ਜਿਹੜੀ ਹੈ ਨਾ ਤੁਹਾਨੂੰ ਇਹ ਸੜਕ ਮਿਲ ਜੂਗੀ, ਕੋਈ ਕਿਧਰੋਂ ਆਉਂਦੀ, ਕੋਈ ਕਿਤੋਂ ਆਉਂਦੀ ਆ। ਤੇ ਇਹ ਜਿਹੜੀ ਆ ਨਾ ਸੜਕ ਇਸ ਵੇਲੇ ਜਿਹੜੀ ਮੈਂ ਵਿਖਾ ਰਿਹਾ ਵਾਂ, ਇਹ ਹੈਗੀ ਆ gurdwara chhehrta sahib ਤੇ ਗੁਰਦੁਆਰਾ ਸੰਨ ਸਾਹਿਬ ਬਾਸਰਕੇ ਗਿੱਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ ਦੇ ਮਹਾਂਵਾਕਾਂ ਅਨੁਸਾਰ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰਗੱਦੀ ਤੇ ਜਿਸ ਸਮੇਂ ਸੁਸ਼ੋਭ ਸੁਭਾਇਮਾਨ ਕੀਤਾ ਹੈ, ਤਾਂ ਉਹਨਾਂ ਦੇ ਪੁੱਤਰ ਜਿਹੜੇ ਸੀ ਉਹ ਉਹਨਾਂ ਦੀ ਸ਼ੋਭਾ ਨਾ ਸਵਾਰਦੇ ਹੋਏ ਬਾਬਾ ਦਾਤੂ ਜੀ ਨੇ ਗੁਰੂ ਅਮਰਦਾਸ ਪਾਤਸ਼ਾਹ ਦੇ ਲੱਤ ਮਾਰੀ ਤੇ ਬਾਬਾ ਗੁਰੂ ਅਮਰਦਾਸ ਪਾਤਸ਼ਾਹ ਮਾਨ ਨਾ ਝੱਲਦੇ ਹੋਏ ਰਾਤੋਂ ਰਾਤ ਆਪਣੇ ਜਨਮ ਨਗਰ ਪਿੰਡ ਬਾਸਰਕੇ ਬਾਹਰ ਮਤਲਬ ਖੇਤਾਂ ਦੇ ਵਿੱਚ, ਕੋਠੇ ਦੇ ਵਿੱਚ ਆਣ ਕੇ ਤੇ ਉੱਥੇ ਬਿਰਾਜ ਗਏ। ਤਾਂ ਬਾਬਾ ਬੁੱਢਾ ਜੀ ਨੇ ਸਾਰੀ ਸੰਗਤ ਨੂੰ ਨਾਲ ਲੈ ਕੇ ਤੇ ਆਪਣੇ ਗੁਰੂ ਦੀ ਖੋਜ ਦੇ ਵਿੱਚ, ਤਲਾਸ਼ ਦੇ ਵਿੱਚ ਚੱਲ ਪਏ। ਜਿਸ ਸਮੇਂ ਮਤਲਬ ਵੀ ਗੁਰੂ ਆਪਣਾ ਬਾਬਾ ਬੁੱਢਾ ਜੀ ਕੋਠੇ ਕੋਲ ਪਹੁੰਚੇ ਨੇ, ਤਾਂ ਜ਼ਿਮੀਂਦਾਰ ਦਾ ਮਤਲਬ ਵੀ ਜਿਹੜਾ ਹਲ ਵਾਹੁੰਦੇ ਲੋਕ, ਉਹਨਾਂ ਦਾ ਇੱਕ ਚੌ ਹੁੰਦਾ ਵਾ, ਉਹ ਲੈ ਕੇ ਤੇ ਕੋਠੇ ਨੂੰ ਪਾੜ ਲਾਤੀ ਤੇ ਗੁਰੂ ਅਮਰਦਾਸ ਪਾਤਸ਼ਾਹ ਉਂਗਲ ਦਾ ਇਸ਼ਾਰਾ ਕਰ ਰਹੇ ਨੇ ਕਿ ਬਾਬਾ ਜੀ, ਇਹ ਕੀ? ਤਾਂ ਉਸ ਸਮੇਂ ਮਤਲਬ ਵੀ ਬਾਬਾ ਬੁੱਢਾ ਜੀ ਨੇ ਕਿਹਾ ਕਿ ਮਹਾਰਾਜ, ਮਤਲਬ ਵੀ ਸਿੱਖ ਗੁਰੂ ਦੇ ਦਰਸ਼ਨਾਂ ਤੋਂ ਬਿਨਾਂ ਮਤਲਬ ਵੀ ਨਹੀਂ ਰਹਿ ਸਕਦਾ। ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਿਆਈਂ। ਦੇ ਮਹਾਂਵਾਕਾਂ ਅਨੁਸਾਰ ਕਿ ਅਸੀਂ ਮਹਾਰਾਜ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਨਹੀਂ ਰਹਿ ਸਕਦੇ ਸੀ, ਤੇ ਇਹ ਇਸ ਤਰ੍ਹਾਂ ਕਰਕੇ ਅਸੀਂ ਮਤਲਬ ਤੁਹਾਡਾ ਜਿਹੜਾ ਹੁਕਮ ਹੈ, ਦਰਵਾਜ਼ਾ ਬੰਦ ਆ, ਇਹ ਅਸੀਂ ਮਤਲਬ ਇੱਥੇ ਪਾੜ ਲਾ ਕੇ ਮਤਲਬ ਵੀ ਮੈਂ ਅੰਦਰ ਮਤਲਬ ਵੀ ਤੁਹਾਡੇ ਦਰਸ਼ਨ ਕੀਤੇ ਨੇ। ਤਾਂ ਉਸ ਸਮੇਂ ਗੁਰੂ ਅਮਰਦਾਸ ਪਾਤਸ਼ਾਹ ਨੇ ਬੜੀ ਮਿਹਰ ਦੇ ਨਜ਼ਰ ਦੇ ਨਾਲ ਮਤਲਬ ਸ਼ਬਦ ਬੋਲਿਆ ਕਿ ਸੰਨ ਬੀਚ ਜੋ ਨਰ ਜਾਵੈ, ਸੋ ਨਰ ਜਮ ਕੇ ਪੰਥ ਨਾ ਪਾਵੈ। ਜਿਹੜਾ ਵੀ ਵਿਅਕਤੀ ਇੱਥੇ ਆ ਕੇ ਇਸ ਸੰਨ ਵਿੱਚੋਂ, ਬਾਰੀ ਦੇ ਵਿੱਚੋਂ ਨਿਕਲ ਕੇ ਦਰਸ਼ਨ ਕਰੇਗਾ, ਉਹਦੀ ਹਮੇਸ਼ਾ ਵਾਸਤੇ ਜਿਹੜੀ ਜਮਾਂ ਵਾਲੀ 84 ਉਹ ਸਦਾ ਵਾਸਤੇ ਕੱਟੀ ਜਾਏਗੀ।
ਜਿਹੜਾ Amritsar ਤੋਂ ਲੈ ਕੇ ਨਾ ਸੰਨ ਸਾਹਿਬ ਬਾਸਰਕੇ ਗਿੱਲਾਂ ਤੱਕ ਤੇ ਨਾ ਲਗਭਗ ਸ਼ਹਿਰੀ ਆਬਾਦੀ ਉਹ ਚੱਲਦੀ ਆਂਦੀ ਆ। ਤੇ ਆਹ ਮੈਂ ਜਦੋਂ ਬਾਹਰ ਆਇਆ ਤੇ ਹੁਣ ਥੋੜ੍ਹੀ ਪੇਂਡੂ ਇਲਾਕਾ ਆ ਗਿਆ ਇੱਕ ਹਿਸਾਬ ਨਾਲ। ਤੇ ਆਹ ਸਰ੍ਹੋਂ ਜਿਹੜੀ ਆ ਨਾ ਖਿੜੀ ਹੋਈ ਆ ਤੇ ਬਸੰਤ ਰੁੱਤ ਚੱਲਣ ਡਈ ਤੇ ਪੂਰਾ ਬਸੰਤੀ ਰੰਗ ਇਹਨੇ ਕੱਢਿਆ ਤੇ ਬਹੁਤ ਸ਼ਾਨਦਾਰ ਦਿੱਖ ਦੇਣ ਡਈ ਆ। ਤੇ ਇਹਦੇ ਨਾਲ ਹੀ ਇੱਕ ਚੀਜ਼ ਹੋਰ ਦਿਖਾਣੀ ਬੜੀ ਜ਼ਰੂਰੀ ਆ, ਜਿਹੜਾ ਆਹ ਪਿੱਪਲ ਦਾ ਦਰਖਤ ਆ, ਬਹੁਤ ਵਿਸ਼ਾਲ ਆ ਤੇ ਬਹੁਤ ਸ਼ਾਨਦਾਰ ਦਿੱਖ ਦਿੰਦਾ ਤੇ ਘੱਟੋ ਘੱਟ 200 ਸਾਲ ਪੁਰਾਣਾ ਹੋਣਾ ਜੇ, ਇਦੋਂ ਘੱਟ ਨਹੀਂ। ਆਹ ਨਾ ਅੱਪਰ ਦੁਆਬ ਬਾਈ ਨਹਿਰ ਜਿਹੜੀ ਆ ਨਾ, ਫਿਰ ਘੁੰਮ ਕੇ ਇੱਥੇ ਆਪਾਂ ਨੂੰ ਮਿਲੀ ਆ। ਲਗਭਗ ਅੱਧਾ ਜਿਹੜਾ ਨਾ ਉਹ ਪੂਰਾ ਹੋ ਗਿਆ ਸਫ਼ਰ ਤੇ ਬੀੜ ਸਾਹਿਬ ਦੇ ਲਾਗੇ ਆਪਾਂ ਪਹੁੰਚ ਗਏ ਆ। ਗੁਰਦੁਆਰਾ ਬੀੜ ਬਾਬਾ ਬੁੱਢਾ ਜੀ ਝਬਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਗੋਇੰਦਵਾਲ ਸਾਹਿਬ ਅਕਬਰ ਬਾਦਸ਼ਾਹ ਜਿਹੜਾ ਵਾ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਗਿਆ ਤੇ ਅਦੁੱਤੀ ਲੰਗਰ ਚੱਲ ਰਿਹਾ ਸੀ, ਉੱਥੇ ਉਹਨੇ ਜਾ ਕੇ ਹਾਜ਼ਰੀ ਭਰੀ। ਫਿਰ ਗੁਰੂ ਸਾਹਿਬ ਦੇ ਨਾਲ ਭੇਟ ਹੋਈ ਤਾਂ ਉਸ ਸਮੇਂ ਮਤਲਬ ਅਕਬਰ ਬਾਦਸ਼ਾਹ ਨੇ ਖੁਸ਼ ਹੋ ਕੇ ਤੇ ਗੁਰੂ ਅਮਰਦਾਸ ਪਾਤਸ਼ਾਹ ਦੀ ਜਿਹੜੀ ਬੀਬੀ ਵੱਡੀ ਪੁੱਤਰੀ ਮਾਤਾ ਭਾਨੀ, ਉਹਦੇ ਮਤਲਬ ਨਾਂ ਦੇ ਉੱਪਰ 84 ਪਿੰਡਾਂ ਦਾ ਪਟਾ ਲਿਖ ਕੇ ਦੇ ਦਿੱਤਾ, ਜਿਹਦੇ ਵਿੱਚ ਬੀੜ ਬਾਬਾ ਬੁੱਢਾ ਸਾਹਿਬ, ਇਹ ਪਿੰਡ ਝਬਾਲ, ਇਹ ਸਾਰਾ ਇਲਾਕਾ ਜਿਹੜਾ ਸੀ ਉੱਥੇ ਸੀ।
ਤਾਂ ਉਸ ਸਮੇਂ ਬਾਬਾ ਬੁੱਢਾ ਜੀ ਨੂੰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਕਿ ਜਾਓ ਤੁਸੀਂ ਉੱਥੇ ਜਾ ਕੇ ਖੇਤੀਬਾੜੀ ਦੀ ਸਾਰ ਸੰਭਾਲ ਕਰੋ। ਫਿਰ ਉੱਥੇ ਜਿਹੜੀ ਖੇਤੀਬਾੜੀ ਦਾ ਜਿੰਨਾ ਮਤਲਬ ਰਾਸ਼ਨ ਸੀ, ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰ ਦੇ ਵਿੱਚ ਉਹ ਪਹੁੰਚਦਾ ਰਿਹਾ। ਮੱਝਾਂ ਦਾ ਦੁੱਧ ਵੀ ਇੱਥੇ ਆਉਂਦਾ ਰਿਹਾ। ਇਸੇ ਸਥਾਨ ਦੇ ਉੱਪਰ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਤਿਕਾਰਯੋਗ ਧਰਮ ਪਤਨੀ ਮਾਤਾ ਗੰਗਾ ਜੀ ਗਏ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਵਰ ਸੀ, ਉਹ ਬਾਬਾ ਬੁੱਢਾ ਜੀ ਤੋਂ ਪ੍ਰਾਪਤ ਹੋਇਆ, ਪੁੱਤੀ ਗੰਢ ਪਵੇ ਸੰਸਾਰ। ਇਹ ਬੀੜ ਸਾਹਿਬ ਬਾਬਾ ਬੁੱਢਾ ਜੀ ਦਾ ਸੰਖੇਪ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਜਿਹੜਾ ਨਾ ਨਿੱਕਾ ਜਿਹਾ ਬਾਗ ਆ, ਬਹੁਤ ਸਾਫ ਸੁਥਰਾ ਇਹਨਾਂ ਨੇ ਲਾ ਕੇ ਰੱਖਿਆ, ਬਿਲਕੁਲ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਆ। ਇੱਕ ਚੀਜ਼ ਵੇਖਿਓ, ਹਰਿਆਵਲ ਵੇਖੋ ਕਿੰਨੀ ਆ ਤੇ ਕਿੰਨੀ ਸ਼ਾਨਦਾਰ ਪੱਧਰੀ, ਇੱਕ ਵੱਢੋ ਜਾਂ ਕਣਕ ਜਿਹੜੇ ਦੇ ਛਿੱਟੇ ਵੀ ਨਿਕਲਣ ਡੇ ਆ। ਦੂਰ ਤੱਕਰ ਬਹੁਤ ਸਾਫ਼ ਵਾਤਾਵਰਨ ਤੇ ਜਿੱਧਰ ਵੀ ਵੇਖੋ ਨਾ ਤੇ ਹਰਿਆਵਲ ਆ। ਆਪਣਾ ਪੰਜਾਬ ਵੀ ਜਿਹੜਾ ਨਾ, ਇਹ ਮਾੜਾ ਨਹੀਂ ਗਾ ਕਿਸੇ ਨਾਲੋਂ, ਬਹੁਤ ਵਧੀਆ। ਬਾਕੀ ਇਹਨੂੰ ਸਾਂਭਣ ਦੀ ਲੋੜ ਆ, ਆਪਾਂ ਸਾਂਭਦੇ ਨਹੀਂ ਪਏ। ਆਪਾਂ ਤੇ ਹਰ ਪਾਸੇ ਮੈਂ ਵੇਖਿਆ ਹੁਣ 50-60 ਕਿਲੋਮੀਟਰ ਦੀ ਮੈਂ ਰਾਈਡ ਲਾਉਣ ਲੱਗਾ, ਰਸਤੇ 'ਚ ਵੇਖਿਆ ਹਰ ਥਾਂ ਅੱਗ ਬਾਲੀ ਆ, ਪਲਾਸਟਿਕ ਸਾੜੀ ਜਾਂਦੇ ਆ, ਬੁਰਾ ਹਾਲ, ਧੂੰਆਂ ਹੀ ਧੂੰਆਂ। ਤੇ ਆਹ ਹਰਿਆਵਲ ਜਿਹੜੀ ਆ, ਇਹਦਾ ਵੇਖੋ ਕਿੰਨਾ ਆਨੰਦ ਮਾਣ ਸਕਦੇ ਤੁਸੀਂ। ਆਪਾਂ ਭੱਜੇ ਜਾਂਦੇ ਆ ਬਾਹਰ ਤੇ ਕਿੰਨੀਆਂ ਕਿੰਨੀਆਂ ਪੈਲੀਆਂ ਵਾਲੇ ਵੀ ਜਦੋਂ ਜਾਂਦੇ ਤਾਂ ਉਦੋਂ ਦੁੱਖ ਹੁੰਦਾ। ਵੇਖੋ ਕਿੰਨਾ ਸ਼ਾਨਦਾਰ ਵਿਊ ਆ। ਸੜਕ ਨਾ ਬਹੁਤ ਵਧੀਆ ਵਾ ਜਿਹੜੀ ਟਾਹਲਾ ਸਾਹਿਬ ਨੂੰ ਕੱਢੀ ਸਾਈਕਲਿੰਗ ਵਾਸਤੇ ਖਾਸ ਕਰਕੇ ਨਾ, ਬਹੁਤ ਵਧੀਆ। ਤੇ ਆਹ ਜਿਹੜੇ ਤੁਸੀਂ ਵੇਖਣ ਡੇ ਨਾ ਵੱਡੇ ਵੱਡੇ ਦਰਖਤ ਉੱਧਰ ਹੈਗੇ ਆ, ਨਹਿਰੋਂ ਪਾਰ ਆ, ਇੱਥੋਂ ਦੇਖਣ ਨੂੰ ਸ਼ਾਇਦ ਉੱਡੇ ਨਹੀਂ ਲੱਗਦੇ। ਇਹ ਜਾਮਨ ਤੇ ਅੰਬ ਦੇ ਆ ਤੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਲੱਗੇ ਹੋਏ ਆ। ਆਹ ਜਿਹੜੀ ਨਹਿਰੋਂ ਪਾਰ ਵੇਖਣ ਡੇ ਹੋ ਨਾ, ਇਹ ਹੈਗੀ ਆ ਇੱਕ ਗੁੱਜਰਾਂ ਨੇ ਨਾ, ਆਹ ਵੇਖੋ ਲੈ ਕੇ ਨਾ ਨਹਿਰ ਦੇ ਕੰਢੇ ਕੰਢੇ ਕੋਠੀਆਂ ਚੰਗੀਆਂ ਵਧੀਆ ਵਧੀਆ ਪਾਈਆਂ ਤੇ ਪੂਰੀ ਆ ਕਲੋਨੀ ਵਸਾ ਲੈਂਦੇ ਆ, ਪਰ ਗੰਦ ਬਹੁਤ ਜ਼ਿਆਦਾ ਪਾਉਂਦੇ ਆ। ਤੇ ਇਸ ਵੇਲੇ ਮੈਂ ਖੜਾ ਵਾਂ ਜਿਹੜੀ ਸੜਕ ਆ ਨਾ ਬੀੜ ਸਾਹਿਬ ਤੋਂ ਆਉਂਦੀ ਆ ਤੇ ਇਹ ਬੋੜੂ ਤੱਕਰ ਜਿਹੜੀ ਇਹ ਸੜਕ ਚੱਲਦੀ ਆ ਤੇ ਨਵੀਂ ਬਣੀ ਆ। ਇਸ ਸਾਈਡ ਤੇ ਆ ਤੇ ਦੂਸਰੇ ਸਾਈਡ ਤੇ ਆ ਜਿਹੜੇ ਮੈਂ ਗੁੱਜਰਾਂ ਦੀਆਂ ਤੁਹਾਨੂੰ ਦਿਖਾਣ ਡਿਆ ਕਲੋਨੀ। ਇਹ ਜੀ ਸਦਕੇ ਵਸਣ, ਪਰ ਇਹ ਦਰਖਤ ਕੋਈ ਨਹੀਂ ਛੱਡਦੇ ਇਹਨਾਂ ਦੇ ਡੰਗਰ। ਜਿੰਨੇ ਦਰਖਤ ਨਵੇਂ ਲਾਓ ਨਾ, ਸਭ ਉਹ ਜਾਂਦੇ, ਉਹ ਜਾਂਦੇ ਆ। ਇਸ ਤਰ੍ਹਾਂ ਮੈਂ ਵੇਖਣ ਡਿਆ ਸਾਰੇ ਪਾਸੇ ਇਹ ਗੁੱਜਰਾਂ ਨੇ ਪੂਰਾ ਆਪਣਾ ਘੇਰਾ ਪਾਇਆ। ਤੇ ਇਸ ਵੇਲੇ ਮੈਂ ਆਹ ਜਿਹੜਾ ਨਾ ਬੋੜੂ ਵਾਲੇ ਪੁਲ ਤੇ ਖੜਾ ਵਾਂ।
ਤੇ ਆਹ ਜਿਹੜੀ ਠੋਕਰ ਹੈ ਇਹਦੀ, ਤੇ ਆਹ ਵੇਖ ਲਓ ਜਲ ਦਾ ਕਿੰਨਾ ਬਹਾਅ ਆ, ਕਿੰਨੀ ਸਪੀਡ ਆ। ਇਹ ਤੋਂ ਘਰਾਟ ਚੱਲਦੇ ਰਹੇ ਕਿਸੇ ਵੇਲੇ। ਤੇ ਤਾਰਾਂ ਵਾਲੇ ਪੁਲ ਤੇ ਨਾ ਬਿਜਲੀ ਘਰ ਵੀ ਜਿਹੜਾ ਨਾ ਬਣਿਆ ਸੀ ਜੇ ਇੱਥੇ, ਜਿਹਨੂੰ ਸ੍ਰੀ ਦਰਬਾਰ ਸਾਹਿਬ ਤੋਂ ਵੀ ਬਿਜਲੀ ਉੱਥੋਂ ਜਾਂਦੀ ਰਹੀ। ਆਹ ਲਓ, ਮੈਂ ਨਾ ਪਿੰਡ ਚੱਬੇ ਖੜਾ ਵਾਂ, ਜਿਹੜਾ ਸ਼ਹੀਦਾਂ ਦੀ ਧਰਤੀ ਆ।
ਹਾਲ ਕੋਈ ਹਾਲ ਨਹੀਂ ਪਾਓ ਹਾਲ ਹੋ ਗਈ ਭਾਈ, ਵੀਡੀਓ ਪਾ ਪਾ ਕੇ ਲੋਕਾਂ ਨੇ ਕਦਮ ਨਹੀਂ ਕਰਦੇ।
ਮਗਰੋਂ
ਅਸੀਂ ਗੱਡੀ ਨਹੀਂ ਵਾੜੀ ਅੱਗੇ ਕਈ ਵਾਰੀ ਆਵੇ ਘਰ ਇੱਥੇ ਚਲੇ ਜਾਂਦੇ।
ਨਹੀਂ ਤੇ ਕੀ ਸਰਪੰਚ ਕੀ ਕਹਿੰਦਾ ਫਿਰ?
ਸਰਪੰਚ ਕੱਖ ਵੀ ਨਹੀਂ ਹੈਗਾ ਪੱਲੇ, ਉਹਦੇ ਕੀ ਹੈਗਾ?
ਹਾਂ।
ਹਾਂ, ਉਹ ਕੀ ਕਰੂ, ਉਹਨੂੰ ਗ੍ਰਾਂਟ ਹੀ ਨਹੀਂ ਦੇਣੀ ਉਹਨਾਂ ਨੇ, ਤੇ ਇੱਕੋ ਸਰਪੰਚ ਆ। ਉਹ ਜਿਹਦੀ ਸਰਕਾਰ ਆ, ਉਹ ਜਿਹਦੀ ਮੱਝ ਉਹਦੀ ਡਾਂਗ ਆ।
ਇਹਦੇ ਨਾਲ ਤਾਂ ਸੋਚ ਕੇ ਆ ਪੂਰਾ ਛੱਪੜ ਬਣਿਆ ਪਿਆ ਜੇ ਇੱਥੇ, ਤੇ ਗੱਡੀ ਤਾਂ ਕੀ ਆ, ਵੱਡੇ ਵੱਡੇ ਟਰੱਕ ਫਸਦੇ ਫਿਰਦੇ ਆ, ਤੇ ਇੱਕ ਬੱਚਾ ਕਹਿੰਦੇ ਇੱਥੇ ਥੱਲੇ ਆ ਕੇ ਮਰ ਗਿਆ।
ਬੱਚਾ ਆ ਗਿਆ ਥੱਲੇ ਰੋਡ ਦੇ, ਜੱਟਾਂ ਦਾ ਹੀ ਆ ਗਿਆ ਵਿਚਾਰਿਆਂ ਦਾ, ਗਰੀਬ ਬੰਦਾ ਸੀ ਤੇ ਉਹਦੇ ਦੋ ਮੁੰਡੇ, ਇੱਕ ਮਰ ਗਿਆ ਵਿਚਾਰਾ ਤੇ ਬੁਰਾ ਹਾਲ ਹੋਇਆ।
ਹਾਂ ਚਲੋ ਮਹਾਰਾਜ। ਆ ਨਾ gurdwara baba nodh singh ਜੀ ਸ਼ਹੀਦ, ਜਿਹੜਾ ਤਰਨਤਾਰਨ ਰੋਡ ਤੇ, ਜਿੱਥੇ ਸਾਰੀਆਂ ਬੱਸਾਂ ਟਰੱਕ ਰੋਕ ਕੇ ਜਾਂਦੇ ਆ, ਤੇ ਉਸ ਜਗ੍ਹਾ ਤੇ ਖੜਾ, ਤੇ ਕੋਈ ਬੱਸ, ਕੋਈ ਟਰੱਕ, ਕੋਈ ਕਾਰ ਇੱਥੇ ਰੁਕੇ ਬਿਨਾਂ ਨਹੀਂ ਜਾਂਦੀ। ਆਹ ਮੇਨ ਤੋਂ ਆਉਂਦੀ ਜੇ ਸੜਕ ਜਿਹੜੀ gurdwara tahla sahib ਨੂੰ, ਤੇ ਆਹ ਜਿਹੜਾ ਹੁਣ ਬਹੁਤ ਜਿਹੜੀ ਦੇਖਣ ਨਾ ਨਵੀਂ ਦਿੱਤੀ ਜਾ ਰਹੀ ਆ। ਆਹ ਖੰਡਾ ਬਹੁਤ ਵੱਡਾ ਜਿਹੜਾ ਇਹਨਾਂ ਨੇ ਨਾਲ ਲਾਤਾ, ਤੇ ਪਿੱਛੇ ਜਿਹੜਾ ਨਵਾਂ ਦੀਵਾਨ ਸਥਾਨ ਜਿਹੜਾ ਬਣਾਇਆ ਬਾਬਾ ਦੀਪ ਸਿੰਘ ਜੀ ਦਾ। ਤੇ ਇਸ ਜਗ੍ਹਾ ਤੇ ਜਿਹੜਾ ਨਾ ਸਾਂਝੇ ਵਾਰ 'ਚ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਨਾ ਸੀਸ ਧੜ ਨਾਲ ਅਲੱਗ ਹੋਇਆ ਸੀ। ਇੱਥੋਂ ਲੈ ਕੇ ਸ੍ਰੀ ਦਰਬਾਰ ਸਾਹਿਬ ਤੱਕ ਹਿਸਾਬ ਲਾ ਲਓ ਉਹ ਜੰਗ ਲੜਦੇ ਗਏ ਆ, ਤੇ ਫਿਰ ਉੱਥੇ ਜਾ ਕੇ ਇਹਨਾਂ ਨੇ ਸਰੀਰ ਤਿਆਗਿਆ ਵਾ ਗੁਰੂ ਸਾਹਿਬ ਦੇ ਚਰਨਾਂ 'ਚ। ਤੇ ਉਹ ਤੋਂ ਬਾਅਦ ਚਾਟੀਵਿੰਡ ਚੌਂਕ 'ਚ ਇਹਨਾਂ ਦਾ ਸੰਸਕਾਰ ਹੋਇਆ, ਉਹਦੇ ਸਵੇਰੇ ਆਪਾਂ ਦਰਸ਼ਨ ਕਰਾਏ। ਆਹ gurdwara tahla sahib ਆ। ਸਵੇਰੇ ਆਪਾਂ ਜਿੱਥੋਂ ਰਾਈਡ ਸ਼ੁਰੂ ਕੀਤੀ ਆ ਨਾ, ਆਪਾਂ ਉੱਥੇ ਹੀ ਖਤਮ ਕਰਤੀ ਆ। ਤੇ ਲਗਭਗ ਆਪਾਂ ਛੇਹਰਟਾ, ਮਤਲਬ ਇੱਥੋਂ ਲੈ ਕੇ ਛੇਹਰਟਾ ਸ਼ਹਿਰ ਦੇ ਵਿੱਚੋਂ ਦੀ, ਮਤਲਬ ਵੈਸਟ ਤੋਂ ਲੈ ਕੇ ਤੇ ਸਾਊਥ ਤੱਕ ਦਾ ਪੂਰਾ ਅੰਮ੍ਰਿਤਸਰ ਦਾ ਜਿਹੜਾ ਡਿਸਟ੍ਰਿਕਟ ਆ ਨਾ ਬਾਹਰ ਦਾ, ਸਾਰਾ ਘੁੰਮ ਕੇ ਫਿਰ ਉਸੇ ਜਗ੍ਹਾ 'ਤੇ ਆ ਗਏ ਆ। 50-51 ਕਿਲੋਮੀਟਰ ਦੀ ਜਿਹੜੀ ਆ ਨਾ ਉਹ ਰਾਈਡ ਬਣੀ ਆ, ਤੇ ਵਧੀਆ ਲੱਗੀ ਆ। ਮੈਂ 3-4 ਮਹੀਨੇ ਬਾਅਦ ਲਾਈ ਆ, ਉੱਥੇ ਮੈਂ ਸਨੋ ਕਰਕੇ ਨਹੀਂ ਲਾ ਸਕਿਆ। ਤੇ ਬਾਕੀ ਜੋ ਜੋ ਮਤਲਬ ਸ਼ਹਿਰ ਦੀਆਂ ਖਾਸ ਖਾਸ ਥਾਵਾਂ ਸੀ, ਉਹ ਮੈਂ ਵਿਖਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਜਿਹੜੇ ਰਸਤੇ 'ਚ ਗੁਰੂ ਘਰ ਆਏ ਤੇ ਉੱਥੇ ਵੀ ਦਰਸ਼ਨ ਕਰਾਏ ਆ। ਤੇ ਬਾਕੀ ਅੱਜ ਦੀ ਵੀਡੀਓ 'ਚ ਇੰਨਾ ਕੁ, ਤੇ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਬਾਕੀ ਵੀਡੀਓ ਜੇ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।